ਮਾਨ ਸਾਹਿਬ ਦਾ ਫੋਨ ਵੀ ਆ ਗਿਆ। ਕਿਆ ਬਾਤ ਹੈ। ਉਹ ਜੀ ਦਾ ਆਪਣਾ ਪਰ ਹੈ ਤੇ ਬਹੁਤ ਗਰੀਮ ਘਰ ਝੋਟਿਆ ਆ ਮੁੰਡਾ। ਮੇਂ ਤਾਂ ਨਾਲ ਪ੍ਰਮਾਤਮਾ ਨੇ ਪ੍ਰਮਾਤਮਾ ਪਾਉਂਦਾ ਸਾਲ। ਇਹਨੂੰ ਮੈਂ ਕਿਹਾ ਵੀ ਕੱਲੀਆਂ ਫਿਲਮਾਂ ਨਹੀਂ ਕਰਦੀਆਂ ਜਿੰਦਗੀ ਚ। ਜਿਹੜੀ ਲੋਕਾਂ ਦੀ ਜ਼ਿੰਦਗੀ ਬਦਲਨੀ ਵੀ ਹੈ। ਮੰਨੀ ਸਾਰਿਆਂ ਨੂੰ ਬਹੁਤ ਬਹੁਤ ਪਿਆਰ ਕਰਮਜੀਤ ਜੀ ਜੀ ਜਿੰਨੀ ਤਰੀਕ ਨੂੰ ਕਹੇਗਾ ਇਹ ਕਹਿਣਗੇ ਨਾ ਜੀ ਜੀ ਐਨੀ ਤਰੀਕ ਨੂੰ ਜੈਤੋਂ ਕਿਆ ਬਾਤ ਜੀ ਕਰਮਜੀਤ ਦਾ ਫੋਨ ਆਇਆ ਮੈਂ ਕਿਹਾ ਮੈਂ ਕਹ ਲੈਣਾ ਤੇ ਜੈਤੋਂ ਵਾਲੇ ਚੱਕ ਦਿਓ ਫਿਰ ਕਹਿੰਦੇ ਇਹ ਮੈਲਾ ਸ਼ਕਤੀ ਕੌਣ ਹੈ ਦੱਸ ਦਿਓ ਜੀ

ਤੇ ਉਹਦੀ ਤੁਹਾਡਾ ਫੋਨ ਵੱਜ ਗਿਆ ਸਾਡਾ ਇੱਕ ਮਿਸ ਕਾਲ ਹੋ ਗਈ ਮੈਂ ਕਿਤੇ ਕਾਨਫਰੈਂਸ ਕਾਲ ਦੇ ਵਿੱਚ ਸੀ ਜੀ ਜੀ ਮੈਂ ਜੈਤੋ ਆ ਜੀ ਜੈਤੋ ਹੁਣ ਅੱਛਾ ਜੈਤੋ ਤਾਂ ਪੜੀ ਹੈ ਹਾਂ ਜੀ ਹਾਂ ਜੀ ਹਾਂ ਜੀ ਉਹ ਅੱਜ ਯਾਦ ਹੈ ਕੋਡੇ ਕੋਡੇ ਪਾਣੀ ਚ ਰੈਲੀ ਕਰਨਾ ਆਏ ਸੀ ਹਾਂ ਜੀ ਕਿ ਸੌਲਵ ਸਮੱਸਿਆ ਕੀ ਚਾਤੀ ਸੌਲਵ ਸਮੱਸਿਆ ਕਹਿੰਦੇ ਸਭ ਅਸੀਂ ਨੇ ਜਿੱਥੇ ਆਇਆ ਸੀ ਉੱਥੇ ਤਾਂ ਗੁੱਡ ਗੁੱਡ ਸੀਗੀ ਤੇ ਉਹ ਜੀ ਦਾ ਆਪਣਾ ਭਰਾ ਹੈ ਤੇ ਬਹੁਤ کریم ਕਰ ਝੋਟਿਆ ਹੋਇਆ ਮੁੰਡਾ ਮੈਂ ਤਾਂ ਨਾਲ ਪ੍ਰਮਾਤਮਾ ਨੇ ਪ੍ਰਮਾਤਮਾ ਪਾਉਂਦਾ ਸੜ ਪਹਿਨੂੰ ਮੈਂ ਕਿਹਾ ਵੀ ਕੱਲੀਆਂ ਫਿਲਮਾਂ ਨਹੀਂ ਕਰਦੀਆਂ ਜ਼ਿੰਦਗੀ 'ਚ ਜਿਹੜੀ ਲੋਕਾਂ ਦੀ ਜ਼ਿੰਦਗੀ ਬਦਲਦੀ ਵੀ ਹੈ ਇਹ ਇਹਨੇ ਮੇਰੀ ਗੱਲ ਮੰਨੀ ਤੇ ਸਾਰਿਆਂ ਨੂੰ ਬਹੁਤ ਬਹੁਤ ਪਿਆਰ ਮੈਂ ਜਲੰਧਰ ਆਇਆ ਇਸ ਵਕਤ ਜੀ ਸਾਰਾ ਬਹੁਤ ਜ਼ਿਆਦਾ ਪਿਆਰ ਅੱਜ ਮੈਂ ਉਸ ਮੁੰਡੇ ਦੇ ਘਰੇ ਜਾ ਕੇ ਆਇਆ ਜਿਹੜਾ ਮੁੰਡਾ ਕੱਲ ਜਿਹੜਾ ਪੁਲਿਸ ਵਾਲਾ ਮੁੰਡਾ ਮਾਰਿਆ ਗਿਆ ਸੀਗਾ ਅਮਰਤਪਾਲ ਜੀ ਜੀ ਹੁਸ਼ਿਆਰਪੁਰ ਕੋਲੇ ਉਹਦਾ ਪਿੰਡ ਆ ਤੇ ਸੂਏ ਕੋਲੇ ਜੀ ਤੇ ਹੁਣ ਮੈਂ ਜਲੰਧਰ ਆ ਗਿਆ ਤੇ ਕਰਨ ਜੀ ਦਾ ਫੋਨ ਆਇਆ ਮੈਂ ਕਿਹਾ ਮੰਗਲ ਆ ਨਾ ਜੱਤੋਂ ਵਾਲੇ ਨੂੰ ਚੱਕਦੇ ਹੋ ਫਿਰ ਆਵਾਜ਼ ਵੀ ਪਾਡੀ ਜਿੰਦਾਬਾਦ ਜਿੰਦਾਬਾਦ ਕੀ ਕਹਿੰਦੇ ਕਿ ਪਹਿਲਾ ਸ਼ਕਤੀ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਜੀ ਕਹਿੰਦੇ ਇਹ ਮੈਲਾ ਸ਼ਕਤੀ ਕੌਣ ਹੈ ਦੱਸ ਦਿਓ ਜੀ ਇਹ ਭੈਣ ਦੀ ਦੱਸੋ ਤੁਸੀਂ

ਜਿੰਨੀ ਤਰੀਕ ਨੂੰ ਕਹੇਗਾ ਇਹ ਕਹਿਣਗੇ ਨਾ ਜੀ ਜੀ ਐਨੀ ਤਰੀਕ ਨੂੰ ਚੱਤੋ ਕਿਆ ਬਾਤ ਥੈਂਕ ਯੂ ਸੋ ਮੱਚ ਮੋਲਕਦੇ ਵੀ ਬਹੁਤ ਸੋਹਣਾ ਕੰਮ ਕੀਤਾ ਹੈ ਤੇ ਜਿੰਨੇ ਮਾਰਗੀ ਟਾ ਦੇ ਹਾਂ ਨਾ ਜਿੰਨੀ ਤਰੀਕ ਨੂੰ ਕਹਿਣਗੇ ਮੈਂ ਆਜਾ ਥੈਂਕ ਯੂ ਜੀ ਥੈਂਕ ਯੂ ਸੋ ਮੱਚ ਜਿੰਦਾਬਾਦ ਸਾਥੀ ਹੰਤਮਾਨ ਜਿੰਦਾਬਾਦ ਥੈਂਕ ਯੂ ਮਾਨ ਸਾਹਿਬ ਧੰਵਾਦ ਜੀ ਸਾਰਿਆਂ ਨੂੰ ਬਹੁਤ ਬਹੁਤ ਪਿਆਰ ਜੀ ਥੈਂਕ ਯੂ ਜੀ ਥੈਂਕ ਯੂ ਸੋ ਮੱਚ ਥੈਂਕ ਯੂ ਥੈਂਕ ਯੂ ਸਸਿਕਾ ਸਸਿਕਾ ਸਸਿਕਾ